ਅੱਜ ਭਾਦਸੋਂ ਦੇ ਵਿੱਚ ਜਦੋਂ ਦਫ਼ਤਰਾਂ ਦੀ ਚੈਕਿੰਗ ਕੀਤੀ ਗਈ ਤਾਂ ਪੱਤਰਕਾਰ ਨੇ ਦੇਖਿਆ ਵੀ ਭਾਦਸੋਂ ਦੇ ਵਿੱਚ ਨਾਮੀ 4 ਤੋਂ 5 ਪਾਰਟੀਆਂ ਦੇ ਦਫ਼ਤਰ ਹੀ ਹਨ, ਜਿਨ੍ਹਾਂ ਵਿੱਚੋਂ ਕਈਆਂ ਦਫ਼ਤਰਾਂ ਦਾ ਤਾਂ ਹਜੇ ਤੱਕ ਉਦਘਾਟਨ ਤੱਕ ਵੀ ਨਹੀਂ ਕੀਤਾ ਗਿਆ ਅਤੇ ਲੋਕ ਸਭਾ ਦੇ MP ਆਸ ਲਗਾਈ ਬੈਠੇ ਨੇ ਵੀ ਅਸੀਂ ਉਰੇ ਤੋਂ ਬੜੇ ਫਰਕ ਨਾਲ ਜਿੱਤਾਂਗੇ। ਪਰ ਜਦੋਂ ਉੱਥੇ ਜਾ ਕੇ ਵੱਖ-ਵੱਖ ਦਫ਼ਤਰਾਂ ਦੀ ਗੱਲਬਾਤ ਕੀਤੀ ਗਈ, ਉਹਨਾਂ ਵਿੱਚੋਂ ਅਕਾਲੀ ਦਲ ਦੇ ਦਫ਼ਤਰ ਦੇ ਆਗੂ ਹੀ ਸਾਨੂੰ ਪੂਰੇ ਭਰਪੂਰ ਅਤੇ ਸਰਗਰਮ ਲੱਗੇ, ਜਿਨ੍ਹਾਂ ਨੇ ਆਪਣੇ ਦਫ਼ਤਰ ਵਿੱਚ ਹਰ ਤਰ੍ਹਾਂ ਦੇ ਪ੍ਰਬੰਧ ਕੀਤੇ ਹੋਏ ਸੀ, ਜਿਨ੍ਹਾਂ ਵਿੱਚ 30 ਤੋਂ 35 ਵਰਕਰ ਮੌਕੇ 'ਤੇ ਹਾਜ਼ਰ ਸੀ। ਜਦੋਂ ਉਹਨਾਂ ਦੇ ਰਣਜੀਤ ਸਿੰਘ ਘੁੰਡਰ ਜੀ ਨਾਲ ਗੱਲ ਕਰਨੀ ਚਾਹੀ ਜਾਂ ਉਹਨਾਂ ਨੇ ਆਪਣੀ ਜਾਣਕਾਰੀ ਦਿੱਤੀ ਵੀ ਅਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੇ ਪੁੱਤਰ ਸੁਖਬੀਰ ਸਿੰਘ ਬਾਦਲ ਜੀ ਦੇ ਨਾਲ ਖੜ੍ਹੇ ਹਾਂ, ਜੋ ਵੀ ਸਾਨੂੰ ਹੁਕਮ ਲਾਊਗੀ ਹਾਈ ਕਮਾਂਡ, ਅਸੀਂ ਉਹਨਾਂ ਦੀ ਘਰ ਘਰ ਜਾ ਕੇ ਅਕਾਲੀ ਦਲ ਦੀਆਂ ਦਿੱਤੀਆਂ ਸਕੀਮਾਂ ਤੱਕ ਘਰਾਂ ਤੱਕ ਪਹੁੰਚਾਵਾਂਗੇ, ਜਿਹੜੀਆਂ ਸਰਕਾਰਾਂ ਨੇ ਬੰਦ ਕੀਤੀਆਂ ਨੇ। ਸਾਡੀ ਸਰਕਾਰ ਆਉਣ 'ਤੇ ਸਾਰੀਆਂ ਸਕੀਮਾਂ ਲਾਗੂ ਹੋਣਗੀਆਂ।
ਸਰ, ਸਤਿ ਸ਼੍ਰੀ ਅਕਾਲ ਜੀ। ਸਰ, ਕਿਸ ਅਹੁਦੇ 'ਤੇ ਕੰਮ ਕਰਦੇ ਹੋ ਤੁਸੀਂ ਜੀ?
ਸੁਣੋ।
ਮੈਨੂੰ ਪਹਿਲਾਂ ਮੈਂ ਯੂਥ ਅਕਾਲੀ ਦਲ ਦਾ ਸਰਕਲ ਪ੍ਰਧਾਨ ਰਿਹਾ 15 ਸਾਲ ਲਗਾਤਾਰ। ਹੁਣ ਮੈਨੂੰ ਜ਼ਿਲ੍ਹਾ ਜਨਰਲ ਸਕੱਤਰ ਬਣਾਤਾ ਸੀਗਾ ਤੇ ਆ ਪਰਸੋਂ ਚੌਥੇ ਪਾਰਟੀ ਨੇ ਬੜਾ ਮਾਣ ਬਖਸ਼ਿਆ ਮੈਨੂੰ, ਜਨਰਲ ਕੌਂਸਲ ਦਾ ਮੈਂਬਰ ਬਣਾਇਆ ਸ਼੍ਰੋਮਣੀ ਅਕਾਲੀ ਦਲ ਪੰਜਾਬ ਦਾ।
ਤੇ ਸਰ, ਜਿਵੇਂ ਐਨ.ਕੇ. ਸ਼ਰਮਾ ਜੀ ਨੂੰ ਟਿਕਟ ਮਿਲੀ ਹੈ ਪਟਿਆਲੇ ਤੋਂ, ਇਹਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ ਜੀ?
ਨਹੀਂ, ਐਨ.ਕੇ. ਸ਼ਰਮਾ ਜੀ ਸਾਰੇ ਕੈਂਡੀਡੇਟਾਂ ਨਾਲੋਂ, ਜਿਹੜੇ ਕੈਂਡੀਡੇਟ ਖੜੇ ਨੇ ਪਟਿਆਲਾ ਸੀਟ ਤੇ, ਸਾਰਿਆਂ ਨਾਲੋਂ ਇਮਾਨਦਾਰ ਤੇ ਕੰਮਕਾਰ ਔਰ ਉਹਨਾਂ ਦੀ ਜਿਹੜੀ ਸ਼ਖਸੀਅਤ ਹੈ ਸਾਰੇ ਕੈਂਡੀਡੇਟਾਂ ਨਾਲੋਂ ਵੱਡੀ ਤੇ ਸੱਚੀ ਸੁੱਚੀ ਇਮਾਨਦਾਰੀ ਵਾਲੀ ਸ਼ਖਸੀਅਤ ਆ।
ਜਿਵੇਂ ਸਰ, ਦਲ ਬਦਲੂਆਂ ਦਾ ਅੱਜ ਦੇਖਿਆ ਜਾ ਰਿਹਾ ਵੀ ਦਲ ਬਦਲ ਕੇ ਆਪਦੇ ਫਾਇਦੇ ਲਈ ਲੋਕ ਪਾਰਟੀ ਛੱਡ ਕੇ ਆ ਜਾਂਦੇ ਨੇ। ਮਾਂ ਆਪਣੀ ਮਾਂ ਬੋਲੀ ਕਹਿੰਦੇ ਸਾਡੀ ਮਾਂ ਪਾਰਟੀ ਆ, ਜਦੋਂ ਇਲੈਕਸ਼ਨ ਵਿੱਚ ਆਪਣੀ ਮਾਂ ਨੂੰ ਛੱਡ ਦਿੰਦੇ ਨੇ, ਉਹਨੂੰ ਕਿਵੇਂ ਦੇਖਦੇ ਹੋ ਜੀ?
ਦੇਖੋ, ਮਾਂ ਪਾਰਟੀ ਹੈ ਜਿਹੜੀ ਮਾਂ ਪਾਰਟੀ, ਜਿਹੜਾ ਬੰਦਾ 35-40 ਸਾਲ ਪਾਰਟੀ ਦੇ ਵਿੱਚ ਘੱਟੋ ਘੱਟ ਕੰਮ ਕਰਦਾ ਉਹ ਕਹਿ ਸਕਦਾ ਮਾਂ ਪਾਰਟੀ ਆ। ਜੇ 2 ਸਾਲ 4 ਸਾਲ ਮੈਂ ਆਪਣੀ ਸੀਟ ਨੂੰ ਦੇਖ ਕੇ ਜਾਂ ਕੁਰਸੀ ਨੂੰ ਦੇਖ ਕੇ ਕਿਸੇ ਪਾਰਟੀ ਚਲਿਆ ਗਿਆ ਕਦੇ, ਜਿਵੇਂ ਹੁਣ ਲਾ ਲਓ ਤੁਸੀਂ ਆਪਣੇ, ਮੈਂ ਇਹਦੀ ਐਗਜ਼ਾਮਪਲ ਦੇ ਦਿੰਦਾ ਤੁਹਾਨੂੰ, ਜਿਵੇਂ ਡਾਕਟਰ ਗਾਂਧੀ ਆ, ਪਹਿਲਾਂ ਆਜ਼ਾਦ ਚੋਣ ਲੜਿਆ, ਫਿਰ ਉਹ ਆਪਣੇ ਝਾੜੂ ਦੇ ਚੋਣ ਨਿਸ਼ਾਨ ਤੇ ਚੋਣ ਲੜਿਆ, ਝਾੜੂ ਦੇ ਚੋਣ ਨਿਸ਼ਾਨ ਤੇ ਲੜ ਕੇ 4 MP ਝਾੜੂ ਦੇ ਬਣੇ, ਚਾਰੇ ਇਕੱਠੇ ਨਹੀਂ ਰਹੇ। ਜਿਹੜੀ ਪਾਰਟੀ ਨੂੰ ਉਹ ਖੂਨੀ ਪੰਜਾ ਪਾਰਟੀ ਦੱਸਦਾ ਸੀ ਵੀ ਖੂਨੀ ਪੰਜਾ ਪਾਰਟੀ ਆ ਕਾਂਗਰਸ ਪਾਰਟੀ, ਵੀ ਇਹਨੂੰ ਕਦੇ ਵੀ ਕੋਈ ਸਿੱਖ ਵੋਟ ਨਾ ਪਾਵੇ, ਅੱਜ ਉਸੇ ਚੋਣ ਨਿਸ਼ਾਨ ਤੇ ਡਾਕਟਰ ਗਾਂਧੀ ਆਪਣੀ ਚੋਣ ਲੜ ਰਿਹਾ। ਤੁਸੀਂ ਆਪ ਦੇਖੋ ਫਿਰ ਇਹ ਮਾਂ ਪਾਰਟੀਆਂ ਕਿੱਧਰ ਨੂੰ ਗਈਆਂ ਇਹਨਾਂ ਲੋਕਾਂ ਦੀਆਂ।
ਸਰ, ਜਿਵੇਂ ਅਕਾਲੀ ਦਲ ਨੇ 30 ਕਿੱਲੋ ਕਣਕ ਦਿੱਤੀ ਸੀ ਇੱਕ ਪਰਿਵਾਰ ਨੂੰ ਜੀ ਰਾਸ਼ਨ ਦੇ ਸਰੂਪ ਦੇ ਵਿੱਚ, ਅਤੇ ਆਮ ਆਦਮੀ 5 ਕਿੱਲੋ 'ਤੇ ਪਹੁੰਚ ਗਈ ਜੀ। ਅੱਗੇ ਨੂੰ ਜੇ ਇਹਨਾਂ ਦੀ ਸਰਕਾਰ ਆਉਂਦੀ ਹੈ, ਫਿਰ ਇਹ ਬੰਦ ਵੀ ਕਰ ਸਕਦੀ ਹੈ ਜੀ ਆਮ ਆਦਮੀ ਜੀ।
ਦੇਖੋ, ਜਿਹੜੀ ਆਟਾ ਦਾਲ ਸਕੀਮ ਹੈ ਇਹ ਇੱਕੇ ਪਾਰਟੀ ਨੇ ਸਹੀ ਢੰਗ ਨਾਲ ਚਲਾਈ ਆ ਔਰ ਸਹੀ ਢੰਗ ਨਾਲ ਗਰੀਬਾਂ ਨੂੰ ਮਿਲਿਆ, ਉਹ ਸ਼੍ਰੋਮਣੀ ਅਕਾਲੀ ਦਲ ਮੌਕੇ ਮਿਲੇ ਆ।
ਦੂਜੀ ਗੱਲ, ਜਿਹੜੀ ਨਰੇਗਾ ਦੀ ਸਕੀਮ ਹੈ, ਉਹ ਵੀ ਬਿਲਕੁਲ ਇਹਨਾਂ ਨੇ ਫੇਲ ਕਰ ਦਿੱਤੀ ਹੈ। ਪਿੰਡਾਂ ਦੇ ਵਿੱਚ ਨਰੇਗਾ ਕਿਸੇ ਪਿੰਡ 'ਚ 5-7 ਦਿਨ ਚਲਾਉਂਦੇ ਨੇ, ਕਿਸੇ 'ਚ 10 ਦਿਨ ਚਲਾਉਂਦੇ ਨੇ। ਨਰੇਗਾ ਸਕੀਮ ਵੀ ਫੇਲ ਕਰਤੀ ਹੈ। ਜਿਹੜੀ ਨਰੇਗਾ ਸਕੀਮ ਵੀ ਚੱਲੀ ਆ, ਤੁਸੀਂ ਕਿਸੇ ਵੀ ਬੰਦੇ ਨੂੰ ਪਿੰਡਾਂ 'ਚ ਜਾ ਕੇ ਪੁੱਛ ਲਓ, ਤੁਸੀਂ ਜਾਣਾ ਹੁਣ ਸਾਰੇ ਪਿੰਡਾਂ 'ਚ, ਵੀ ਸ਼੍ਰੋਮਣੀ ਅਕਾਲੀ ਦਲ ਮੌਕੇ ਕਿਸੇ ਦਾ ਇੱਕ ਦਿਹਾੜੀ ਦਾ ਪੈਸਾ ਰੁਕਿਆ ਹੋਵੇ ਜਾਂ ਇੱਕ ਵੀ ਬੰਦੇ ਨੂੰ ਕਿਸੇ ਨੂੰ 5 ਕਿਲੋ ਜਾਂ 10 ਕਿਲੋ ਕਣਕ ਆਟਾ ਘੱਟ ਮਿਲਿਆ ਹੋਵੇ। ਇਹ ਜਿਹੜੀਆਂ ਸਕੀਮਾਂ ਨੇ ਸ਼੍ਰੋਮਣੀ ਅਕਾਲੀ ਦਲ ਦੀਆਂ ਚਲਾਈਆਂ ਹੋਈਆਂ ਤੀਆਂ, ਜਿਹਦੇ ਵਿੱਚ ਕੁਝ ਕਾਂਗਰਸ ਨੇ ਬੰਦ ਕਰਤੀਆਂ ਤੇ ਝਾੜੂ ਵਾਲਿਆਂ ਨੇ ਤਾਂ ਆ ਕੇ ਬਿਲਕੁਲ ਹੀ ਬੰਦ ਕਰਤੀਆਂ।
ਜਿਵੇਂ ਸਰ ਅਸੀਂ ਅੱਜ ਭਾਦਸੋਂ ਦੇਖਿਆ, ਬਾਕੀ ਸਾਰੇ ਦਫ਼ਤਰਾਂ ਦੇ ਵਿੱਚ ਖਾਲੀ ਪਏ ਨੇ, ਕੋਈ ਬੰਦੇ ਵੀ ਨਹੀਂ ਜਾ ਰਹੇ। ਅਕਾਲੀ ਦਲ ਦੇ ਦੇਖਿਆ ਵੀ ਉਰੇ 100 ਤੋਂ ਵੱਧ ਵਰਕਰ ਫਿਰ ਰਹੇ ਨੇ ਜੀ। ਇਹ ਬਾਦਲ ਸਾਹਿਬ ਦਾ ਪਿਆਰ ਹੈ ਜੀ ਵਰਕਰ?
ਨਹੀਂ, ਬਿਲਕੁਲ ਜੀ, ਇਹ ਸ਼੍ਰੋਮਣੀ ਅਕਾਲੀ ਦਲ ਜਿਹੜੀ ਤੁਸੀਂ ਮਾਂ ਪਾਰਟੀ ਦੀ ਗੱਲ ਕਰਕੇ ਹਟੇ ਹੋ, ਇਹ ਵਰਕਰ ਉਹ ਨੇ ਜਿਹੜੇ 40 40 35 35 ਸਾਲ ਤੋਂ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੇ ਹੋਏ ਨੇ। ਜਿਹੜਾ ਦਫ਼ਤਰਾਂ ਦੀ ਗੱਲ ਕਰਦੇ ਹੋ ਤੁਸੀਂ, ਖਾਲੀ ਪਏ ਨੇ। ਕੱਲ੍ਹ ਜਿਹੜਾ ਭਾਦਸੋਂ ਦਫ਼ਤਰ ਖੁੱਲ੍ਹਿਆ ਆਮ ਆਦਮੀ ਪਾਰਟੀ ਦਾ, ਉਹਦੇ ਵਿੱਚ ਅਸੀਂ ਨਹੀਂ ਕਹਿਣਾ ਚਾਹੁੰਦੇ ਬਾਹਲਾ ਕੁਝ, ਤੁਸੀਂ ਪੱਤਰਕਾਰ ਹੋ, ਤੁਸੀਂ ਸਾਰਾ ਕੁਝ ਦੇਖਿਆ ਵੀ ਉੱਥੇ ਕਿੰਨੇ ਕੁ ਬੰਦੇ ਸੀਗੇ, ਕਿੰਨੇ ਕੁ ਬੰਦੇ ਉੱਥੇ ਵਰਕਰ ਸੀਗੇ, ਤੇ ਉਹ ਤੁਹਾਨੂੰ ਸਾਰਿਆਂ ਨੂੰ ਪਤਾ, ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ।
ਸਰ, ਜਿਵੇਂ BJP ਦਾ ਵਿਰੋਧ ਹੋ ਰਿਹਾ ਜੀ, ਅਕਾਲੀ ਦਲ ਨੂੰ ਲੋਕ ਪਿਆਰ ਕਰਦੇ ਨੇ, ਇਹਨੂੰ ਬਾਦਲ ਸਾਹਿਬ ਦੇ ਕੰਮਾਂ ਕਾਰਾਂ ਨੂੰ ਦੇਖਦੇ ਹੋ ਜੀ?
ਨਹੀਂ, ਬਿਲਕੁਲ ਜੀ, BJP ਦਾ ਵਿਰੋਧ ਬਣਦਾ ਵੀ ਹੈ ਜੀ। ਦੇਖੋ, BJP ਨੇ ਜਿਹੜਾ ਕਿਸਾਨਾਂ ਨਾਲ ਵੱਡਾ ਧੋਖਾ ਕਰਿਆ, ਉੱਥੋਂ ਧਰਨਾ ਚੁਕਾ ਕੇ ਇਹਨਾਂ ਨੇ ਵਾਅਦਾ ਕਰਿਆ ਵੀ ਤੁਸੀਂ ਧਰਨਾ ਚੱਕ ਲਓ, ਤੁਹਾਨੂੰ MSP ਲਿਖ ਕੇ ਗਾਰੰਟੀ ਦੇਵਾਂਗੇ ਅਸੀਂ, ਤੇ ਤਿੰਨ ਕਾਨੂੰਨ ਤੇ ਜਿਹੜੇ ਉਹ ਰੱਦ ਕਰਤੇ। ਪਰ ਜਿਹੜਾ ਤਿੰਨ ਕਾਨੂੰਨ ਰੱਦ ਕਰਨ ਦਾ ਮਤਲਬ ਸੀਗਾ MSP ਲਾਗੂ ਕਰਨਾ ਸਾਨੂੰ ਰਿਟਨ 'ਚ, ਉਹ ਉਹਨਾਂ ਨੇ ਬਿਲਕੁਲ ਨਹੀਂ ਦਿੱਤੀ, ਉਹ ਝੂਠ ਬੋਲ ਕੇ ਧਰਨਾ ਚੁਕਾਇਆ। BJP ਨਾਲ ਹੋਰ ਕਿਸੇ ਦੀ ਕੋਈ ਲੜਾਈ ਨਹੀਂ ਹੈਗੀ, ਲੜਾਈ ਕਿਸਾਨ ਮਜ਼ਦੂਰ ਦੀ ਹੈ। ਜਿਹੜਾ ਪੰਜਾਬ ਹੈ ਕਿ ਸਾਰਾ ਕਿਸਾਨ ਦੇ ਸਿਰ ਤੇ ਖੜਾ। ਜੇ ਅੱਜ ਕਿਸਾਨ ਮੰਨ ਕੇ ਚੱਲੋ ਆਰਥਿਕ ਪੱਖੋਂ ਡਾਊਨ ਹੋਈ ਜਾਂਦਾ ਤਾਂ ਪੰਜਾਬ ਨੇ ਵੀ ਡਾਊਨ ਹੋ ਜਾਣਾ। ਸਾਰਾ ਜਿਹੜਾ ਕਾਰੋਬਾਰ ਆ ਵਪਾਰੀ ਵਰਗ ਦਾ, ਮਜ਼ਦੂਰ ਵਰਗ ਦਾ, SC ਭਾਈਚਾਰੇ ਦਾ, BC ਭਾਈਚਾਰੇ ਦਾ, ਵਪਾਰੀ ਦਾ, ਇਹ ਸਾਡਾ ਸਾਰਿਆਂ ਦਾ ਪਰਿਵਾਰਕ ਸਾਂਝ ਹੈ। ਜੇ ਕਿਸਾਨ ਡਾਊਨ ਹੁੰਦਾ ਤਾਂ ਇਹ ਸਾਰੇ ਹੀ ਡਾਊਨ ਹੋਣਗੇ।
ਸਰ, ਉਹ ਲੋਕਾਂ ਨੂੰ ਕੋਈ ਅਪੀਲ ਕਰਨੀ ਚਾਹੋ ਅੱਜ ਦੇ ਵੋਟਾਂ ਬਾਰੇ ਜੀ?
ਲੋਕਾਂ ਨੂੰ ਤਾਂ ਅਸੀਂ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਹਾਂ ਵੀ ਜਿਹੜੀ ਖਾਸ ਕਰਕੇ ਨੌਜਵਾਨ ਮੇਰੇ ਵੀਰ, ਛੋਟੇ ਭਾਈ, ਮੇਰੀਆਂ ਭੈਣਾਂ, ਜਿਹੜੀਆਂ ਕਿ ਇੱਕ ਬਦਲਾਅ ਦੇ ਵਿੱਚ ਇਹਦੇ ਮੁੱਖ ਮੰਤਰੀ ਦੇ ਚੁਟਕਲਿਆਂ ਦੇ ਵਿੱਚ ਆ ਗਏ, ਵੀ ਉਹ ਕਿਰਪਾ ਕਰਕੇ ਸਾਰੇ ਆਪਣੇ ਬਜ਼ੁਰਗਾਂ ਦੇ, ਜਿਵੇਂ ਬਜ਼ੁਰਗ ਤੇ ਜਿਹੜੇ ਬਜ਼ੁਰਗ ਮਾਵਾਂ ਭੈਣਾਂ ਨੇ ਸਾਡੀਆਂ ਨੇ ਪਹਿਲਾਂ ਵੀ ਅਕਾਲੀ ਦਲ ਨੂੰ ਵੋਟਾਂ ਪਾਈਆਂ ਨੇ, ਤਾਂ ਹੀ ਅਕਾਲੀ ਦਲ ਦਾ ਜਿਹੜਾ ਗ੍ਰਾਫ ਆ, ਜਿਹੜਾ ਤੁਸੀਂ ਕਹਿੰਦੇ ਹੋ 100-100 ਬੰਦਾ ਅਕਾਲੀ ਦਲ ਦਾ ਦਫ਼ਤਰ ਫਿਰਦਾ, ਉਹ ਮੈਂ ਪਹਿਲਾਂ ਦੱਸਿਆ 35-40 ਸਾਲ ਤੋਂ ਲੋਕ ਜਿਹੜੇ ਪਾਰਟੀ ਨਾਲ ਜੁੜੇ ਹੋਏ ਨੇ। ਜਿਹੜੇ ਸਾਡੇ ਬੱਚੇ ਸਾਤੋਂ ਰੁੱਸ ਗਏ ਸੀਗੇ, ਕੁਝ ਗਲਤੀਆਂ ਚਲੋ ਪਰਿਵਾਰ 'ਚ ਵੀ ਹੁੰਦੀਆਂ ਨੇ, ਅਕਾਲੀ ਦਲ ਤੋਂ ਵੀ ਹੋਈਆਂ, ਉਹਦੇ ਵਿੱਚ ਆਪਾਂ 7 ਸਾਲ ਸੱਤਾ ਚੋਂ ਬਾਹਰ ਵੀ ਹੋ ਗਏ, ਜਿਹੜਾ ਅਸੀਂ ਭੁਗਤੇ ਆ। ਪਰ ਮੈਂ ਖਾਸ ਕਰਕੇ ਨੌਜਵਾਨਾਂ ਨੂੰ, ਮੇਰੀਆਂ ਭੈਣਾਂ ਨੂੰ, ਛੋਟੇ ਭਾਈਆਂ ਨੂੰ, ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਇਸ ਵਾਰ ਇੱਕ ਮੌਕਾ ਅਕਾਲੀ ਦਲ ਨੂੰ ਦਿਓ, ਜਿਹੜੀ ਪਾਰਟੀ ਇੱਕੇ ਪਾਰਟੀ ਆ ਜਿਹੜੀ ਦਿੱਲੀ ਨਾਲ ਇਸ ਟਾਈਮ ਸਿੱਧੀ ਟੱਕਰ ਲਈ ਖੜੀ ਆ, ਉਹ ਸ਼੍ਰੋਮਣੀ ਅਕਾਲੀ ਦਲ।
ਧੰਨਵਾਦ।